ਹੈਲੋ ਜੀ, hello everyone, welcome back to my YouTube channel. ਤੇ I hope ਕਿ ਤੁਸੀਂ ਸਾਰੇ ਜਾਣੇ ਗੁੱਡ ਹੋਵੋਗੇ ਐਂਡ ਚੜ੍ਹਦੀ ਕਲਾ 'ਚ। ਬਟ ਮੈਂ ਅੱਜ ਬਣਾਉਣ ਲੱਗੀ ਸੀ ਡੋਸੇ ਦਾ ਬੈਟਰ, ਤੇ ਅੱਜ ਸੋਚਿਆ ਕਿ ਦੁਪਹਿਰ ਨੂੰ ਜਿਹੜਾ ਆਪਾਂ ਡੋਸਾ ਖਾਵਾਂਗੇ, ਬੱਚੇ ਵੀ ਮੰਗਦੇ ਪਏ ਸੀ ਇਸ ਲਈ। ਤੇ ਉਹਦੇ ਵਾਸਤੇ ਆਪਾਂ ਕਿਵੇਂ ਮਤਲਬ ਉਹਦਾ ਬੈਟਰ ਜਿਹੜਾ ਰੈਡੀ ਕਰਦੇ ਆ, ਉਹ ਤੁਹਾਨੂੰ ਮੈਂ ਦੱਸਣ ਲੱਗੀ ਸੀ। ਮੈਂ ਪਹਿਲਾਂ ਵੀ ਇੱਕ ਦੋ ਵਲੌਗ ਜਿਹੜੇ ਪਾਏ ਹੋਏ ਆ ਡੋਸੇ ਦੇ, ਬਟ ਮੈਨੂੰ ਫਿਰ ਵੀ ਬਹੁਤ ਵਾਰ ਕਿਹਾ ਗਿਆ ਮੇਰੇ ਲਾਈਵ ਦੇ ਵਿੱਚ ਵੀ ਤੇ ਜਾਂ ਮੈਨੂੰ ਵੈਸੇ ਵੀ ਕਮੈਂਟ ਕਰਕੇ ਕਿ ਤੁਸੀਂ ਮੈਮ ਡੋਸਾ ਬਣਾਉਣਾ ਦੁਬਾਰਾ ਦੱਸੋ। ਬਾਕੀ ਮੈਨੂੰ ਪਤਾ ਨਹੀਂ ਕਿ ਤੁਸੀਂ ਦੇਖਦੇ ਨਹੀਂ ਜਾਂ ਕੀ ਗੱਲਬਾਤ ਆ, ਜ਼ਿਆਦਾ ਵਿਊ ਨਹੀਂ ਆਉਂਦੇ। ਮਤਲਬ ਵਲੌਗ ਨੂੰ ਤੁਸੀਂ ਪੂਰਾ ਐਂਡ ਤੱਕ ਜ਼ਰੂਰ ਦੇਖਿਆ ਕਰੋ ਕਿ ਆਪਾਂ ਡੋਸੇ ਨੂੰ ਕਿਵੇਂ ਕਿਵੇਂ ਰੈਡੀ ਕਰਦੇ ਆ। ਤੇ ਚਲੋ ਜੀ, ਮੈਂ ਨਾ ਇਸ ਗਲਾਸੀ ਦੇ ਹਿਸਾਬ ਦੇ ਨਾਲ ਇੱਕ ਗਲਾਸੀ ਜਿਹੜੀ ਆ ਦਾਲ ਦੀ ਲਈ ਆ, ਧੋਤੇ ਹੋਏ ਮਾਂਹ ਹੁੰਦੇ ਜਿਹੜੇ ਉਹ ਆ, ਤੇ ਦੋ ਗਲਾਸੀਆਂ ਮੈਂ ਰਾਈਸ ਲੈ ਲਿਆ ਜੀ। ਰਾਈਸ ਮੇਰੇ ਜਿਹੜੇ ਬਾਸਮਤੀ ਰਾਈਸ ਆ, ਤੁਸੀਂ ਚਾਹੋ ਤੇ ਕਣੀਆਂ ਵੀ ਲੈ ਸਕਦੇ ਹੋ ਕਿਉਂਕਿ ਇਹਨਾਂ ਨੇ ਪਿਸਣਾ ਹੁੰਦਾ ਆ। ਤੇ ਤੁਸੀਂ ਮਤਲਬ ਜਿੰਨੇ ਵੀ ਘਰ ਦੇ ਵਿੱਚ ਮੈਂਬਰ ਹੁੰਦੇ ਆ ਨਾ, ਉਹਦੇ ਹਿਸਾਬ ਦੇ ਨਾਲ ਤੁਸੀਂ ਬੈਟਰ ਜਿਹੜਾ ਜ਼ਿਆਦਾ ਵੀ ਰੈਡੀ ਕਰ ਸਕਦੇ ਹੋ। ਦੋ ਗਲਾਸੀਆਂ ਤੁਸੀਂ ਦਾਲ ਦੀਆਂ ਲੈ ਸਕਦੇ ਹੋ ਤੇ ਚਾਰ ਗਲਾਸੀਆਂ ਜਿਹੜੀਆਂ ਰਾਈਸ ਦੀਆਂ ਲੈ ਸਕਦੇ ਹੋ। ਤੁਸੀਂ ਕੋਈ ਵੀ ਭਾਂਡਾ ਜਿਹੜਾ ਨਾ ਨਾਪ ਸਕਦੇ ਹੋ, ਇਦਾਂ ਦਾ ਛੋਟਾ ਗਲਾਸ ਨਾਪ ਲਓ, ਵੱਡਾ ਗਲਾਸ ਜਾਂ ਕੱਪ, ਕੁਝ ਵੀ, ਕੋਈ ਕਟੋਰੀ ਵਗੈਰਾ ਜਾਂ ਇਦਾਂ ਦਾ ਬਾਉਲ ਹੀ, ਜੋ ਵੀ ਤੁਹਾਨੂੰ ਠੀਕ ਲੱਗਦਾ, ਠੀਕ ਹੈ। ਆਪਾਂ ਇੱਕ ਹੀ ਚੀਜ਼ ਦਾਲ ਦੀ ਪਾਵਾਂਗੇ ਤੇ ਡਬਲ ਰਾਈਸ ਪਾਉਣੇ ਆ, ਠੀਕ ਹੈ। ਜੇ ਤੁਸੀਂ ਹਾਫ ਇਹਨੂੰ ਲਿਆ ਆ ਨਾ, ਤੇ ਫਿਰ ਇੱਕ ਆਪਾਂ ਪੂਰਾ ਜਾਂ ਡੇਢ ਰਾਈਸ ਪਾ ਲੈਣੇ ਆ। ਇਦਾਂ ਕਰਕੇ ਬੈਟਰ ਜਿਹੜਾ ਇਹਨਾਂ ਨੂੰ ਆਪਾਂ ਚੁਗ ਲਿਆ ਹੋਇਆ ਚੰਗੀ ਤਰ੍ਹਾਂ, ਮਤਲਬ ਦੇਖ ਲਿਆ ਹੋਇਆ ਵੀ ਕੁਝ ਹੈ ਤਾਂ ਨਹੀਂ ਇਹਦੇ ਵਿੱਚ, ਤੇ ਰਾਈਸ ਵੀ ਅਸੀਂ ਐਵੇਂ ਹੀ ਕਰ ਲਏ ਹੋਏ ਆ। ਹੁਣ ਮੈਂ ਇਹਨਾਂ ਨੂੰ ਭਿਉਂ ਦੇਣਾ ਜੀ ਪਾਣੀ ਦੇ ਵਿੱਚ। ਇਦਾਂ ਖੁੱਲਾ ਬਰਤਨ ਕੋਈ ਲੈਣਾ ਹੈ, ਲੈ ਕੇ ਤੇ ਇਹਨਾਂ ਨੂੰ ਅਸੀਂ ਇਹਨਾਂ ਨੂੰ ਭਿਉਣਾ ਪਤਾ ਕਿੱਦਾਂ ਹੈ ਜੀ? ਇਹਨਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਆਪਾਂ ਵਾਸ਼ ਕਰਨਾ। ਵਾਸ਼ ਕਰਨ ਤੋਂ ਬਾਅਦ ਇਹਨੂੰ ਦੋ ਤਿੰਨ ਘੰਟਿਆਂ ਲਈ ਅਸੀਂ ਭਿਗੋ ਕੇ ਰੱਖ ਦੇਣਾ। ਦੇਖੋ, ਅਗਰ ਅਸੀਂ ਬਾਅਦ ਵਿੱਚ ਧੋਵਾਂਗੇ ਨਾ ਤੇ ਇਹਨਾਂ ਨੇ ਬਹੁਤ ਸੌਫਟ ਹੋ ਜਾਣਾ, ਫਿਰ ਸਾਡੇ ਜਿਹੜੇ ਰਾਈਸ ਆ ਉਹ ਟੁੱਟਣੇ ਸ਼ੁਰੂ ਹੋ ਜਾਣੇ, ਤੇ ਨਾਲੇ ਨਾ ਉਹ ਰਾਈਸ ਦਾ ਜਿੰਨਾ ਵੀ ਮਤਲਬ ਜੋ ਵੀ ਹੋਇਆ ਨਾ, ਭੁਰ ਕੇ ਰਾਈਸ ਤੇ ਡੁੱਲਣ ਲੱਗ ਜਾਂਦੇ ਪਾਣੀ ਵਿੱਚ, ਤੁਹਾਨੂੰ ਪਤਾ ਹੀ ਹੈ। ਤੇ ਇਸ ਕਰਕੇ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਤੇ ਬਾਅਦ ਵਿੱਚ ਭਿਗੋ ਕੇ ਦੋ ਘੰਟਿਆਂ ਲਈ, ਤਿੰਨ ਘੰਟਿਆਂ ਲਈ ਰੱਖ ਦੇਣਾ ਆ। ਫਿਰ ਤੁਹਾਨੂੰ ਮੈਂ ਭਿਗੋਣ ਤੋਂ ਬਾਅਦ ਦੱਸਦੀ ਹਾਂ ਕਿ ਬੈਟਰ ਨੂੰ ਆਪਾਂ ਜਦੋਂ ਗ੍ਰਾਈਂਡ ਕਰਨਾ ਹੈ। ਹਾਂਜੀ ਫਰੈਂਡ, ਹੁਣ ਨਾ ਸਾਡੇ ਦੇਖੋ ਜੀ ਦੋ ਤਿੰਨ ਘੰਟੇ ਹੋ ਗਏ ਹੋਏ ਸੀਗੇ ਚਾਵਲ ਤੇ ਜਿਹੜੀ ਦਾਲ ਭਿਗੋ ਕੇ ਰੱਖੀ ਸੀ ਡੋਸਿਆਂ ਵਾਸਤੇ ਬੈਟਰ ਬਣਾਉਣ ਲਈ, ਹੈ ਨਾ, ਤੇ ਇਹ ਹੋ ਗਏ ਹੋਏ ਆ ਜੀ ਹੁਣ ਕਾਫੀ ਸੌਫਟ, ਹੱਥ ਨਾਲ ਵੈਸੇ ਟੁੱਟਣ ਤੇ ਲੱਗ ਗਏ ਆ। ਤੇ ਹੁਣ ਅਸੀਂ ਇਹਨੂੰ ਨਾ ਦੋ ਤਿੰਨ ਘੰਟਿਆਂ ਤੋਂ ਬਾਅਦ ਲੱਗੇ ਆ ਗ੍ਰਾਈਂਡ ਕਰਨ। ਤੇ ਇਹਨੂੰ ਇਦਾਂ ਪਾਣੀ ਵਿੱਚੋਂ ਨਿਚੋੜ ਕੇ ਨਾ ਕੱਢ ਲੈਣਾ, ਇਦਾਂ ਅਸੀਂ ਕਰਕੇ ਤੇ ਗ੍ਰਾਈਂਡ ਕਰ ਲੈਣੇ ਆ। ਹਲਕਾ ਜਿਹਾ ਚ ਪਾਣੀ ਪਾਵਾਂਗੇ, ਇਦਾਂ ਤੇ ਰਾਈਸ ਨਹੀਂ ਪੀਸਣੇ।
ਇੱਦਾਂ। ਤੇ ਹੁਣ ਮੈਂ ਇਹਨੂੰ ਨਾ ਪੀਸ ਕੇ ਤੁਹਾਨੂੰ ਦਿਖਾਉਣੀ ਆ ਕਿਵੇਂ ਦਾ ਜਿਹੜਾ ਆਪਾਂ ਬੈਟਰ ਆ ਰੈਡੀ ਕਰਨਾ। ਇਹ ਨਾ ਤੇ ਜ਼ਿਆਦਾ ਥਿੱਕ ਹੋਣਾ ਚਾਹੀਦਾ ਤੇ ਨਾ ਹੀ ਜ਼ਿਆਦਾ ਲਿਕਵਿਡ ਜਿਹਾ ਹੋਵੇ, ਮਤਲਬ ਫਾਈਨ ਜਿਹਾ ਜਿਹੜਾ ਹੁੰਦਾ ਨਾ ਪੇਸਟ, ਉਹ ਰੈਡੀ ਕਰਨਾ ਆਪਾਂ। ਠੀਕ ਹੈ, ਮੈਂ ਤੁਹਾਨੂੰ ਪੀਸ ਕੇ ਦਿਖਾਉਂਦੀ ਹਾਂ। ਹੁਣ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਦਾ ਪੇਸਟ ਜਿਹੜਾ ਮੈਂ ਰੈਡੀ ਕੀਤਾ ਹੈ। ਇਹ ਅਜੇ ਅਸੀਂ ਹੋਰ ਪਤਲਾ ਕਰਾਂਗੇ ਜਦੋਂ ਅਸੀਂ ਡੋਸਾ ਬਣਾਉਣਾ ਹੈ। ਅਜੇ ਤੇ ਇਕੱਲੇ ਰਾਈਸ ਹੀ ਪੀਸਦੇ ਪਏ ਆ ਤੇ ਇਹਨਾਂ ਨੂੰ ਮੈਂ ਅਲੱਗ-ਅਲੱਗ ਹੀ ਪੀਸ ਲੈਣਾ। ਜਿਵੇਂ ਇਹ ਅਲੱਗ-ਅਲੱਗ ਹੀ ਭਿਉਂ ਕੇ ਰੱਖੇ ਸੀ ਨਾ ਜੀ ਰਾਈਸ ਤੇ ਦਾਲ, ਤੇ ਇਹਨਾਂ ਨੂੰ ਮੈਂ ਅਲੱਗ-ਅਲੱਗ ਹੀ ਪੀਸ ਲੈਣਾ ਜੇ ਹੁਣ। ਤੇ ਬਾਅਦ ਇਹਦੇ ਵਿੱਚ ਹੁਣ ਸਾਰਾ ਪੀਸ ਕੇ ਨਾ ਗ੍ਰਾਈਂਡ ਕਰਕੇ ਤੇ ਇਹਦੇ ਵਿੱਚ ਹੀ ਸਾਰਾ ਮਿਕਸ ਕਰ ਲੈਣਾ ਮੈਂ। ਹੁਣ ਮੈਂ ਤੁਹਾਨੂੰ ਸਾਰਾ ਪੀਸ ਕੇ ਜਦੋਂ ਮੈਂ ਦਾਲ ਪੀਸਣੀ ਆ ਫਿਰ ਦੱਸਦੀ ਹਾਂ। ਰਾਈਸ ਜਿਹੜੇ ਮੇਰੇ ਸਾਰੇ ਪਿਸ ਗਏ ਹੋਏ ਆ ਜੀ, ਮੈਂ ਰੈਡੀ ਕਰ ਲਏ ਹੋਏ ਆ। ਤੇ ਹੁਣ ਵਾਰੀ ਹੈਗੀ ਜੀ ਦਾਲ ਦੀ। ਹੁਣ ਅਸੀਂ ਇਸ ਤਰ੍ਹਾਂ ਹੀ ਦਾਲ ਨੂੰ ਪੀਸ ਲੈਣਾ। ਹਲਕਾ ਜਿਹਾ ਵਿੱਚ ਪਾਣੀ ਵੀ ਪਾਈਦਾ ਜਿਹਦੇ ਨਾਲ ਕਿ ਉਹਨੂੰ ਘੁੰਮਣਾ ਜਿਹੜਾ ਆਸਾਨ ਹੋ ਜੇ। ਠੀਕ ਹੈ ਜੀ, ਹੁਣ ਇਸ ਤਰ੍ਹਾਂ ਹੀ ਅਸੀਂ ਜਿਹੜੀ ਦਾਲ ਆ ਉਹਨੂੰ ਰੈਡੀ ਕਰਾਂਗੇ। ਇਸੇ ਤਰ੍ਹਾਂ ਜੀ ਸਾਡੀ ਦਾਲ ਵੀ ਜਿਹੜੀ ਆ ਹੁਣ ਗ੍ਰਾਈਂਡ ਹੋ ਕੇ ਤੇ ਰੈਡੀ ਹੋ ਗਈ ਆ। ਚੌਲਾਂ ਦੇ ਵਿੱਚ ਨਾ ਹਲਕੀ ਜਿਹੀ ਦੇਖੋ ਜੀ ਕਣੀ ਰਹਿ ਜਾਂਦੀ ਆ, ਤੁਹਾਨੂੰ ਨਜ਼ਰ ਆਊਗੀ। ਠੀਕ ਹੈ, ਤੇ ਕਿਉਂਕਿ ਉਹ ਚੌਲਾਂ ਦਾ ਕਰਕੇ ਹੈ ਨਾ ਹੁੰਦੀ ਕਣੀ, ਤੇ ਦਾਲ ਦੇ ਵਿੱਚ ਨਹੀਂ ਜੀ ਨਜ਼ਰ ਨਹੀਂ ਆਉਂਦੀ ਤੇ ਨਾ ਹੀ ਹੱਥਾਂ ਨੂੰ ਰੜਕਦੀ ਹੈ। ਹੁਣ ਅਸੀਂ ਇਹਨਾਂ ਨੂੰ ਇਕੱਠਾ ਹੀ ਮਿਕਸ ਕਰ ਲਵਾਂਗੇ। ਦੇਖੋ ਇਹ ਜ਼ਿਆਦਾ ਥਿੱਕ ਹੋ ਗਿਆ ਨਾ ਬੈਟਰ। ਅਸੀਂ ਇਹਨੂੰ ਡੋਸੇ ਦੇ ਅਕੋਰਡਿੰਗ ਬਣਾਉਣਾ ਆ, ਮਤਲਬ ਕਿੰਨਾ ਕੁ ਸਾਨੂੰ ਪਤਲਾ ਚਾਹੀਦਾ ਉਹਦੇ ਹਿਸਾਬ ਨਾਲ ਅਸੀਂ ਇਹਨੂੰ ਬਣਾਉਣਾ। ਫਿਰ ਮੈਂ ਤੁਹਾਨੂੰ ਦੱਸੂੰਗੀ ਅਸੀਂ ਕਿੰਨਾ ਕੁ ਪਾਣੀ ਪਾਉਣਾ। ਤੇ ਜਦੋਂ ਆਪਾਂ ਗ੍ਰਾਈਂਡ ਕਰਦੇ ਸਮੇਂ ਸਾਡੀ ਮਿਕਸੀ ਨਹੀਂ ਚੱਲ ਰਹੀ ਨਾ ਢੰਗ ਨਾਲ, ਤੇ ਅਸੀਂ ਹੋਰ ਪਾਣੀ ਪਾ ਕੇ ਇਹਨੂੰ ਗ੍ਰਾਈਂਡ ਕਰ ਸਕਦੇ ਹਾਂ। ਫਿਰ ਵਧੀਆ ਢੰਗ ਨਾਲ ਜਿਹੜਾ ਮਿਕਸੀ ਚੱਲੂਗੀ ਤੇ ਗ੍ਰਾਈਂਡ ਵੀ ਹੋ ਜਾਊਗਾ। ਆ ਜੀ ਸਾਡਾ ਬੈਟਰ ਬਣ ਕੇ ਰੈਡੀ ਹੋ ਗਿਆ ਹੋਇਆ ਜੀ। ਧੋਤੇ ਮਾਵਾਂ ਦੀ ਦਾਲ ਤੇ ਰਾਈਸ ਜਿਹੜੇ ਆਪਾਂ ਅਲੱਗ-ਅਲੱਗ ਭਿਉਂ ਕੇ ਤੇ ਅਲੱਗ-ਅਲੱਗ ਜਿਹੜੇ ਆਪਾਂ ਗ੍ਰਾਈਂਡ ਕਰ ਲਏ ਹੋਏ ਆ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਦਣ ਲੱਗੇ ਆ ਤੇ ਇਹਨੂੰ ਅਸੀਂ ਪੰਦਰਾਂ ਵੀਹ ਮਿੰਟ ਦੀ ਰੈਸਟ ਦੇਵਾਂਗੇ ਕਵਰ ਕਰਕੇ। ਤੇ ਇਹ ਤੇ ਅਜੇ ਬਹੁਤ ਜ਼ਿਆਦਾ ਜਿਹੜਾ ਨਾ ਥਿੱਕ ਹੈਗਾ ਤੇ ਇਦਾਂ ਦੇ ਡੋਸਾ ਨਹੀਂ ਬਣਨਾ, ਇਹਨੂੰ ਥੋੜ੍ਹਾ ਜਿਹਾ ਪਤਲਾ ਕਰਨਾ ਪੈਣਾ। ਉਹ ਤੁਹਾਨੂੰ ਅਸੀਂ ਜਦੋਂ ਡੋਸਾ ਬਣਾਵਾਂਗੇ ਨਾ ਉਦੋਂ ਦੱਸਾਂਗੇ। ਅਜੇ ਫਿਲਹਾਲ ਮੈਂ ਕੋਈ ਚੀਜ਼ ਨਹੀਂ ਪਾਈ ਇਹਦੇ ਵਿੱਚ, ਸਿਰਫ ਦੋਨੋਂ ਚੀਜ਼ਾਂ ਮਿਕਸ ਕੀਤੀਆਂ ਨੇ, ਸਿਰਫ ਪਾਣੀ ਹੈ ਤੇ ਹੋਰ ਇਹਦੇ 'ਚ ਆਪਾਂ ਕੁਛ ਨਹੀਂ ਪਾਇਆ ਹੈਗਾ। ਇਹਨੂੰ ਇੱਦਾਂ ਅਸੀਂ ਹੁਣ ਮਿਕਸ ਕਰ ਦਿੱਤਾ ਹੋਇਆ। ਮਿਕਸ ਕਰਨ ਤੋਂ ਬਾਅਦ ਇਹਨੂੰ ਤੋਂ ਕਵਰ ਕਰਕੇ ਤੇ ਰੱਖ ਦੇਵਾਂਗੇ। ਨਾਲ ਦੀ ਨਾਲ ਜੀ ਅਸੀਂ ਨਾ ਆਲੂ ਵੀ ਥੋੜ੍ਹੇ ਜਿਹੇ ਬੋਇਲ ਕੀਤੇ ਹੋਏ ਆ, ਕਿਉਂਕਿ ਤੁਹਾਨੂੰ ਪਤਾ ਸੁੱਕੇ ਆਲੂ ਇੱਦਾਂ ਬੋਇਲ ਕਰਕੇ ਇਹਨਾਂ ਨੂੰ ਜੀਰੇ ਵਾਲੇ ਆਲੂ ਬਣਾ ਕੇ ਤੇ ਡੋਸੇ ਦੇ ਵਿੱਚ ਜਿਹੜਾ ਕਿ ਫਿਲ ਕੀਤਾ ਜਾਂਦਾ ਹੈ ਨਾ। ਅਸੀਂ ਇਹਨੂੰ ਤੜਕਾ ਲਾਵਾਂਗੇ, ਉਹ ਵੀ ਤੁਹਾਨੂੰ ਦੱਸਾਂਗੇ ਕਿ ਇਹਨੂੰ ਮੈਂ ਤੜਕਾ ਕਿਵੇਂ ਲਾਉਂਦੀ ਆ, ਕਾਹਦਾ ਲਾਉਂਦੀ ਆ। ਤੇ ਅਸੀਂ ਅੱਜ ਜਿਹੜੇ ਡੋਸੇ ਆ ਆਲੂਆਂ ਨਾਲ ਖਾਣੇ ਆ।
ਕਿਉਂਕਿ ਬੱਚੇ ਕਹਿੰਦੇ ਕਿ ਸਾਂਬਰ ਨਹੀਂ ਖਾਣਾ ਅਸੀਂ ਨਾਲ ਅੱਜ, ਨਾ ਹੀ ਖਾਣੀ ਚਟਨੀ, ਸਿਰਫ ਆਲੂ ਤੇ ਡੋਸਾ ਬਣਾ ਕੇ ਦਿਓ। ਇਸ ਲਈ ਮੇਰੇ ਲਈ ਕੰਮ ਥੋੜ੍ਹਾ ਜਿਹਾ ਈਜ਼ੀ ਹੋ ਗਿਆ ਸੀਗਾ। ਤੇ ਆਪਾਂ ਲਾਵਾਂਗੇ ਤੜਕਾ ਕਰਾਰਾ ਜਿਹਾ ਰੱਖ ਕੇ ਆਲੂਆਂ ਨੂੰ, ਤੇ ਨਾਲ ਆਪਾਂ ਬਣਾਵਾਂਗੇ ਡੋਸੇ। ਫਿਰ ਤੁਸੀਂ ਸਾਡੇ ਨਾਲ ਇੰਜੋਏ ਵੀ ਕਰਿਓ ਤੇ ਦੇਖਿਓ ਮੈਂ ਕਿਵੇਂ ਬਣਾਉਂਦੀ ਆ। ਇਹਨੂੰ ਅਸੀਂ ਹੁਣ ਦੇਣੀ ਹੈ ਜੀ ਰੈਸਟ। ਇਹ ਇੱਦਾਂ ਅਸੀਂ ਕਵਰ ਕਰ ਦਿੱਤਾ ਹੋਇਆ। ਇਹਨੂੰ ਵੀਹ ਕੁ ਮਿੰਟ ਤੱਕ ਦੀ ਰੈਸਟ ਦੇ ਕੇ ਮੈਂ ਉਸ ਤੋਂ ਬਾਅਦ ਜਿਹੜਾ ਡੋਸਾ ਬਣਾਉਣਾ ਸਟਾਰਟ ਕਰੂੰਗੀ ਇਹਨਾਂ ਨੂੰ ਤੜਕਾ ਲਾ ਕੇ। ਹਾਂਜੀ ਫਰੈਂਡਸ, ਜਿਹੜੇ ਅਸੀਂ ਅੱਜ ਡੋਸੇ ਬਣਾਉਣੇ ਤੇ ਉਹਨਾਂ ਦੇ ਨਾਲ ਬਣਾਉਣੇ ਸੀਗੇ ਆਲੂ। ਤੁਹਾਨੂੰ ਮੈਂ ਆਲੂ ਜਿਹੜੇ ਬੋਇਲ ਕੀਤੇ ਹੋਏ ਸੀ ਉਹ ਦਿੱਤੇ ਸੀਗੇ ਦਿਖਾ। ਤੇ ਹੁਣ ਅਸੀਂ ਰੱਖੀ ਹੋਈ ਹੈ ਜੀ ਉੱਪਰ ਕੜਾਈ। ਅਸੀਂ ਲੱਗੇ ਹਾਂ ਜੀ ਆਲੂਆਂ ਨੂੰ ਤੜਕਾ ਲਾਉਣ। ਤੇ ਕੜਾਈ ਹੋ ਗਈ ਜੀ ਗਰਮ, ਉਹਦੇ 'ਚ ਪਾਤਾ ਅਸੀਂ ਮਸਟਰਡ ਆਇਲ। ਤੇ ਹੁਣ ਅਸੀਂ ਉਹਦੇ 'ਚ ਪਾ ਰਹੇ ਹਾਂ ਕੜਾਈ 'ਚ ਜੀਰਾ। ਜੀਰਾ ਪਾ ਕੇ ਨਾਲ ਦੀ ਨਾਲ ਪਾ ਰਹੇ ਹਾਂ ਥੋੜ੍ਹੀ ਜਿਹੀ ਰਾਈ, ਨਾਲ ਹੀ ਪਾ ਰਹੇ ਹਾਂ ਜੀ ਥੋੜ੍ਹੀ ਜਿਹੀ ਹਿੰਗ। ਹਿੰਗ ਮੇਰੀ ਫੇਵਰੇਟ ਆ ਜੀ ਤੜਕੇ 'ਚ। ਛੋਟਾ ਜਿਹਾ ਪਿਆਜ਼ ਪਾ ਰਹੇ ਹਾਂ। ਜਿਹੜੇ ਜੀ ਅਸੀਂ ਡੋਸੇ ਦੇ ਵਿੱਚ ਆਲੂ ਫਿਲ ਕਰਨੇ ਆ ਨਾ, ਇਹ ਉਹਨਾਂ ਦਾ ਜਿਹੜਾ ਤੜਕਾ ਆ ਰੈਡੀ ਹੋ ਰਿਹਾ। ਉਹ ਵਾਲੇ ਆਲੂ ਆਪਾਂ ਰੈਡੀ ਕਰਨੇ ਆ। ਰਾਈ, ਜੀਰਾ, ਹਿੰਗ ਜਿਹਦਾ ਕਿ ਅਸੀਂ ਤੜਕਾ ਲਗਾਇਆ। ਤੇ ਪਿਆਜ਼ ਅਸੀਂ ਛੋਟਾ ਜਿਹਾ ਪਾਇਆ ਸੀ, ਮੀਡੀਅਮ ਸਾਈਜ਼ ਦਾ। ਤੇ ਜਿਹੜਾ ਕੜੀ ਪੱਤਾ ਹੈ ਮੈਂ ਲਾਸਟ 'ਚ ਪਾਉਂਦੀ ਹੁੰਦੀ, ਤੜਕੇ 'ਚ ਨਹੀਂ ਮੈਂ ਕਦੀ ਪਾਇਆ, ਕਿਉਂਕਿ ਤੜਕੇ ਦੇ ਵਿੱਚ ਨਾ ਉਹਨੇ ਬਰਾਊਨ ਜਿਹਾ ਹੋ ਜਾਣਾ, ਫਿਰ ਨਾ ਟੇਸਟ ਨਹੀਂ ਲੱਗਦਾ, ਇਸ ਕਰਕੇ। ਹੁਣ ਅਸੀਂ ਆਲੂਆਂ ਤੋਂ ਬਾਅਦ ਆਪਣਾ ਤਿਆਰ ਕਰਨਾ ਹੈ ਜੀ ਡੋਸਾ, ਕਿਉਂਕਿ ਬੈਟਰ ਆਪਣਾ ਬਣ ਕੇ ਰੈਡੀ ਆ ਉਹ। ਤੇ ਉਹ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਇਹਦਾ ਡੋਸਾ ਕਿਵੇਂ ਬਣਾਉਂਦੇ ਆ। ਬਸ ਅਸੀਂ ਇੰਨਾ ਕੁ ਪਿਆਜ਼ ਜਿਹੜਾ ਪਕਾਵਾਂਗੇ। ਤੇ ਹੁਣ ਮੈਂ ਪਾ ਰਹੀ ਹਾਂ ਇਹਦੇ 'ਚ ਟਮਾਟਰ। ਥੋੜ੍ਹੇ ਜਿਹੇ ਇਹਨਾਂ ਨੂੰ ਵੀ ਆਪਾਂ ਫਰਾਈ ਕਰ ਲੈਂਦੇ ਹਾਂ। ਨਾਲ ਹੀ ਮੈਂ ਪਾ ਰਹੀ ਹਾਂ ਦੋ ਹਰੀਆਂ ਮਿਰਚਾਂ ਕੱਟੀਆਂ ਹੋਈਆਂ। ਹੁਣ ਮੈਂ ਪਾਉਂਗੀ ਇਹਦੇ 'ਚ ਨਮਕ, ਆਲੂਆਂ ਦੇ ਅਕੋਰਡਿੰਗ ਹੀ ਪਾਉਣਾ ਜਿੰਨੇ ਤੁਹਾਡੇ ਕੋਲ ਆਲੂ ਆ, ਕਰਾਰੇ ਜਿਹੇ ਹੋਣੇ ਚਾਹੀਦੇ ਵੈਸੇ। ਨਮਕ ਦੇ ਨਾਲ ਨਾ ਤੜਕਾ ਛੇਤੀ ਭੁੱਜ ਜਾਂਦਾ ਹੈ। ਇਹਨਾਂ ਨੂੰ ਜ਼ਿਆਦਾ ਪਕਾਉਣ ਦੀ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਵਿੱਚ ਟੇਸਟ ਲੱਗਦੇ ਆ ਥੋੜ੍ਹਾ ਕੱਚਾ ਕੱਚਾ ਜਿਹਾ, ਹੈ ਨਾ, ਵਧੀਆ ਲੱਗਦਾ।
ਹੁਣ ਮੈਂ ਜੀ ਇਹਦੇ 'ਚ ਪਾ ਰਹੀ ਹਾਂ ਆਪਣਾ ਕੜੀ ਪੱਤਾ, ਮੈਂ ਧੋ ਕੇ ਰੱਖਿਆ ਹੋਇਆ ਸੀਗਾ। ਉਹਨੂੰ ਮੈਂ ਹਲਕਾ ਜਿਹਾ ਬਸ ਇੱਦਾਂ ਤੋੜ ਕੇ ਪਾ ਦੇਣਾ। ਦੇਖੋ, ਮੈਂ ਬਿਲਕੁਲ ਫਰੈਸ਼ ਪਾ ਰਹੀ ਕੜੀ ਪੱਤਾ, ਲੱਗਾ ਹੋਇਆ ਨਾ ਸਾਡੇ, ਤੇ ਮੈਂ ਤੋੜ ਕੇ ਲੈ ਕੇ ਆਈ ਸੀ। ਤੇ ਇੰਨਾ ਕੁ ਤੜਕਾ ਲਾਉਣਾ ਮੈਂ ਕੜੀ ਪੱਤੇ ਦਾ। ਹੁਣ ਮੈਂ ਪਾ ਰਹੀ ਹਾਂ ਇਹਦੇ 'ਚ ਗਰਮ ਮਸਾਲਾ, ਥੋੜ੍ਹੀ ਜਿਹੀ ਕਲਰ ਵਾਲੀ ਮਿਰਚ, ਇਹਨੂੰ ਥੋੜ੍ਹਾ ਜਿਹਾ ਹਿਲਾ ਲਾਂਗੇ। ਬਾਕੀ ਤੁਸੀਂ ਲਾਲ ਮਿਰਚ, ਹਰੀ ਮਿਰਚ ਉਹ ਤੇ ਜੇ ਤੁਸੀਂ ਜ਼ਿਆਦਾ ਤਿੱਖੀ ਖਾਂਦੇ ਹੋ ਤੇ ਹੋਰ ਪਾ ਲਓ ਤੁਸੀਂ। ਹੁਣ ਮੈਂ ਪਾ ਰਹੀ ਹਾਂ ਇਹਦੇ ਵਿੱਚ ਆਪਣੇ ਆਲੂ ਜਿਹੜੇ ਕਿ ਆਪਾਂ ਬੋਇਲ ਕੀਤੇ ਸੀ। ਮੈਂ ਇੱਦਾਂ ਕਰਕੇ ਹੀ ਨਾ ਇੱਦਾਂ ਪਾ ਦੇਣੇ ਆ ਤੇ ਬਸ ਵਧੀਆ ਹੋ ਜਾਣੇ ਇਹਦੇ ਨਾਲ। ਇਹਨਾਂ ਨੂੰ ਕੱਟਣ ਵੱਢਣ ਦੀ ਲੋੜ ਨਹੀਂ ਪੈਂਦੀ ਕਿਉਂਕਿ ਡੋਸੇ 'ਚ ਹੀ ਲਾਉਣੇ ਨੇ ਆਪਾਂ। ਬਸ ਇਸ ਤਰ੍ਹਾਂ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਕਰ ਲਾਂਗੇ ਮਿਕਸ। ਸਲੋ ਫਲੇਮ ਕਰ ਦਿੱਤਾ ਹੋਇਆ ਜੀ ਹੁਣ ਮੈਂ, ਕਿਉਂਕਿ ਆਪਾਂ ਇਹਨਾਂ ਨੂੰ ਮਿਕਸ ਕਰਨਾ ਹੈ ਆਲੂਆਂ ਨੂੰ। ਹੁਣ ਮੈਂ ਇਹਦੇ 'ਚ ਪਾ ਰਹੀ ਹਾਂ ਜੀ ਹਰਾ ਧਨੀਆ। ਧਨੀਆ ਜੀ ਮੈਂ ਮਾਰਕੀਟ ਤੋਂ ਲੈ ਆਂਦਾ ਸੀ ਕਿਉਂਕਿ ਧਨੀਆ ਬਹੁਤ ਟੇਸਟੀ ਲੱਗਦਾ ਹੈ। ਤੇ ਨਾਲ ਹੀ ਮੈਂ ਇਹਦੇ 'ਚ ਪਾ ਰਹੀ ਹਾਂ ਜੀ ਕਸੂਰੀ ਮੇਥੀ, ਜਿਹਦਾ ਕਿ ਟੇਸਟ ਬਹੁਤ ਜ਼ਿਆਦਾ ਹੋ ਜਾਂਦਾ ਹੈ। ਹੱਥ ਜਿਹੜੇ ਆ ਮੇਰੇ ਆਲੂਆਂ ਨਾਲ ਲਿਬੜ ਗਏ ਸੀਗੇ ਤੇ ਉਹਨਾਂ ਨੂੰ ਲੱਗ ਗਈ ਸਾਰੀ ਸੁੱਕੀ ਮੇਥੀ। ਹੁਣ ਮੈਂ ਇਹਨੂੰ ਹੱਥੋਂ ਫੜ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ। ਤੁਸੀਂ ਦੱਸਣਾ ਕਿ ਤੁਸੀਂ ਵੀ ਆਲੂ ਐਵੇਂ ਹੀ ਬਣਾਉਂਦੇ ਹੋ ਡੋਸੇ ਵਾਲੇ, ਜਿਵੇਂ ਮੈਂ ਬਣਾਏ ਆ ਜੀ। ਠੀਕ ਹੈ ਜੀ, ਇਹ ਸਾਡੇ ਹੋ ਗਏ ਜੀ ਆਲੂ ਬਣ ਕੇ ਰੈਡੀ। ਹੁਣ ਅਸੀਂ ਉਧਰਲੀ ਦੂਸਰੀ ਸਾਈਡ ਜਿਹੜਾ ਕਿ ਡੋਸਾ ਰੈਡੀ ਕਰਾਂਗੇ। ਤੇ ਹੁਣ ਅਸੀਂ ਲੱਗੇ ਹਾਂ ਜੀ ਆਪਣਾ ਬੈਟਰ ਨੂੰ ਦੇਖਣ। ਤੇ ਬੈਟਰ ਜਿਹੜਾ ਸੀਗਾ ਇਹ ਫੁੱਲ ਵੀ ਚੁੱਕਿਆ ਸੀਗਾ ਤੇ ਜਿਹੜਾ ਬਰਤਨ ਸੀਗਾ ਪਹਿਲਾਂ ਜਿਹ 'ਚ ਮੈਂ ਬਣਾਇਆ ਸੀ ਉਹ ਸਟੀਲ ਦਾ ਬਰਤਨ ਸੀਗਾ ਤੇ ਉਹ ਛੋਟਾ ਸੀਗਾ। ਹੁਣ ਮੈਂ ਇਹਨੂੰ ਪਿੱਤਲ ਦੇ ਪਤੀਲੇ ਦੇ ਵਿੱਚ ਕੱਢ ਲਿਆ। ਦੇਖ ਸਕਦੇ ਤੁਸੀਂ ਕਿੰਨਾ ਥਿੱਕ ਆ, ਹਨਾ। ਹੁਣ ਅਸੀਂ ਇਹਨੂੰ ਥੋੜ੍ਹਾ ਜਿਹਾ ਪਤਲਾ ਕਰਨਾ ਹੈ ਕਿ ਜਿਹੜਾ ਸਾਡਾ ਡੋਸਾ ਬਣ ਸਕੇ, ਉਹਦੇ ਅਕੋਰਡਿੰਗ ਬਣਾਵਾਂਗੇ ਇਹਨੂੰ। ਇਹਦੇ 'ਚ ਮੈਂ ਪਾ ਰਹੀ ਹਾਂ ਜੀ ਨਮਕ।
ਤਾਂ ਕਿ ਜਿਹੜਾ ਡੋਸਾ ਫਿੱਕਾ ਫਿੱਕਾ ਜਿਹਾ ਨਾ ਲੱਗੇ, ਕਿਉਂਕਿ ਬੱਚੇ ਇਹਨੂੰ ਨਾ ਸਿੰਪਲ ਨੂੰ ਵੀ ਖਾ ਲੈਂਦੇ ਆ। ਹੁਣ ਅਸੀਂ ਇਹਨੂੰ ਮਿਕਸ ਕਰਕੇ ਥੋੜਾ ਜਿਹਾ ਪਾਣੀ ਪਾਵਾਂਗੇ, ਜਿੱਦਾਂ ਦਾ ਸਾਨੂੰ ਮਤਲਬ ਚਾਹੀਦਾ ਹੈ। ਜੇ ਜ਼ਰੂਰਤ ਪਈ ਤੇ ਹੋਰ ਪਾ ਲਾਂਗੇ। ਇਹਨੂੰ ਵੀ ਅਸੀਂ ਨਾ ਇਦਾਂ ਰਾਊਂਡ ਸ਼ੇਪ ਦੇ ਵਿੱਚ ਹੀ ਘੁਮਾਉਣਾ ਆ, ਤਾਂ ਕਿ ਇਹਦੇ ਅੰਦਰ ਨਾ ਉਹ ਬਣ ਜਾਂਦੀ ਹੈ ਹਵਾ ਤੇ ਉਹਦੇ ਨਾਲ ਹੀ ਫਲਫੀ ਬਣਦਾ। ਫਿਰ ਦਹੀਂ ਭੱਲੇ ਹੋ ਗਏ ਤੇ ਚਾਹੇ ਆਪਣਾ ਡੋਸਾ ਹੋ ਗਿਆ, ਇੱਕ ਹੀ ਰਾਊਂਡ 'ਚ ਘੁਮਾਉਣਾ ਇਹਨੂੰ। ਜੇ ਅਸੀਂ ਇੱਧਰ ਉੱਧਰ ਨੂੰ ਘੁਮਾਵਾਂਗੇ ਤੇ ਫਿਰ ਉਹ ਪ੍ਰੋਪਰ ਨਹੀਂ ਬਣਦੀ ਚੀਜ਼। ਹਮੇਸ਼ਾ ਤੁਸੀਂ ਕੋਈ ਵੀ ਚੀਜ਼ ਨੂੰ ਮਿਕਸ ਕਰਦੇ ਹੋ ਤੇ ਇਦਾਂ ਇੱਕੋ ਰਾਊਂਡ 'ਚ ਕਰਨਾ। ਠੀਕ ਹੈ ਜੀ, ਦੇਖੋ ਤੁਸੀਂ, ਬਣ ਗਿਆ ਬੈਟਰ, ਬਹੁਤ ਵਧੀਆ ਬਣਿਆ ਜੀ। ਇੰਨਾ ਕੁ ਸਾਨੂੰ ਚਾਹੀਦਾ ਹੀ ਆ। ਠੀਕ ਹੈ, ਹੁਣ ਮੈਂ ਇਹਦੇ ਵਿੱਚ ਕਰ ਰਹੀ ਹਾਂ ਜੀ ਇਨੋ ਮਿਕਸ, ਜਿਹਦੇ ਨਾਲ ਇਹ ਫਲਫੀ ਹੋਣਾ ਆ। ਤੇ ਇਨੋ ਦਾ ਮੇਰੇ ਕੋਲ ਹੈਗਾ ਜੀ ਪਾਊਚ। ਇਹ ਪਾਊਚ ਜਿਹੜਾ ਮੈਂ ਪੂਰਾ ਨਹੀਂ ਪਾਣਾ, ਹਾਫ ਹੀ ਪਾਣਾ ਬਸ, ਬਸ ਇੰਨਾ ਕੀ, ਬਸ ਹਲਕਾ ਜਿਹਾ ਇਹਦੇ ਉੱਪਰ ਪਾਣੀ। ਇਹਨੂੰ ਫਿਰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਤਾਂ ਕਿ ਇਨੋ ਮਿਕਸ ਹੋ ਜਾਏ ਸਾਡੀ। ਤੁਸੀਂ ਦੇਖ ਸਕਦੇ ਹੋ ਕਿ ਫਲਫੀ ਹੋ ਗਿਆ। ਬਸ ਇਦਾਂ ਅਸੀਂ ਇਹਨੂੰ ਘੁਮਾ ਲਿਆ ਹੋਇਆ ਵਧੀਆ। ਤੇ ਆਪਣਾ ਨੌਨ ਸਟਿਕ ਤਵਾ ਜਿਹੜਾ ਗੈਸ ਦੇ ਉੱਪਰ ਰੱਖਿਆ ਹੋਇਆ, ਤੇ ਹੁਣ ਚੱਲਦੇ ਹਾਂ ਗੈਸ ਵੱਲ, ਤਾਂ ਕਿ ਆਪਾਂ ਕਰਨਾ ਜੀ ਡੋਸਾ ਰੈਡੀ। ਤੇ ਬਹੁਤ ਵਧੀਆ ਬੈਟਰ ਆਪਣਾ ਰੈਡੀ ਹੋ ਗਿਆ। ਗੈਸ ਦੇ ਉੱਪਰ ਰੱਖ ਦਿੱਤਾ ਮੈਂ ਤਵਾ। ਗੈਸ ਕਰਨ ਲੱਗੇ ਹਾਂ ਜੀ ਔਨ। ਗੈਸ ਨੂੰ ਮੈਂ ਕਰਤਾ ਔਨ, ਦੇਖ ਲਓ। ਤੇ ਹੁਣ ਇਹਦੇ ਉੱਪਰ ਹੈਗਾ ਅਜੇ ਪਾਣੀ, ਤੇ ਇਹਨੂੰ ਹੁਣ ਅਸੀਂ ਗਰਮ ਕਰਦੇ ਹਾਂ ਤਵੇ ਨੂੰ। ਤਵਾ ਜੀ ਗਰਮ ਸਾਡਾ ਹੁੰਦਾ ਪਿਆ, ਤੇ ਹੁਣ ਅਸੀਂ ਇਹਨੂੰ ਹਲਕਾ ਜਿਹਾ, ਜ਼ਿਆਦਾ ਨਹੀਂ ਜੀ, ਇੱਦਾਂ ਗਰੀਸ ਕਰ ਦੇਣਾ ਹਲਕਾ ਜਿਹਾ, ਬਹੁਤ ਜ਼ਿਆਦਾ ਨਹੀਂ। ਉੱਪਰ ਦੀ ਮਾਰਾਂਗੇ ਪਾਣੀ ਦਾ ਛਿੱਟਾ। ਹੁਣ ਇਹਨੂੰ ਕਰਾਂਗੇ ਪੌਣੇ ਦੇ ਨਾਲ ਸਾਫ਼। ਦੇਖੋ, ਕਲੀਨ ਹੋ ਗਿਆ। ਹੁਣ ਅਸੀਂ ਪਾਣਾ ਉੱਪਰ ਡੋਸਾ। ਤੁਸੀਂ ਚਾਹੋ ਤੇ ਕਿੰਨਾ ਵੀ ਮੋਟਾ ਜਿਹੜਾ ਰੱਖ ਸਕਦੇ ਹੋ, ਜਿੱਦਾਂ ਦਾ ਮੈਨੂੰ ਚੰਗਾ ਲੱਗਦਾ ਹੈ, ਬੱਚਿਆਂ ਨੂੰ ਠੀਕ ਲੱਗਦਾ, ਆਪਾਂ ਉਵੇਂ ਦਾ ਰੱਖਾਂਗੇ ਜੀ। ਜਿਹੜਾ ਬੈਟਰ ਤੇ ਬਾਕੀ ਡਿਪੈਂਡ ਕਰਦਾ ਹੈ ਤੁਸੀਂ ਕਿਵੇਂ ਦਾ ਡੋਸਾ ਬਣਾਉਣਾ। ਠੀਕ ਹੈ ਜੀ, ਦੇਖੋ ਹੁਣ ਅਸੀਂ ਇਹਦੀ ਵੇਟ ਕਰਦੇ ਹਾਂ ਥੋੜਾ ਗਰਮ ਹੋਣ ਦੀ, ਪੱਕਣ ਦੀ। ਠੀਕ ਹੈ ਜੀ, ਜਦੋਂ ਇਦਾਂ ਡੋਸਾ ਥੋੜਾ ਜਿਹਾ ਪੱਕ ਜਾਵੇ ਨਾ, ਇਹਦੇ ਉੱਪਰ ਤੁਸੀਂ ਆਇਲ ਲਗਾ ਦਿਓ, ਰਿਫਾਈਨਡ ਲਗਾ ਦਿਓ ਜਾਂ ਤੁਸੀਂ ਦੇਸੀ ਘਿਓ ਲਗਾ ਦਿਓ, ਠੀਕ ਹੈ ਜੀ। ਕੁਝ ਵੀ ਲਗਾ ਸਕਦੇ, ਜੋ ਵੀ ਤੁਹਾਨੂੰ ਪਸੰਦ ਹੈ। ਹੁਣ ਮੈਂ ਇਹਨੂੰ ਪਲਟ ਦੇਣਾ ਹੈ ਜੀ। ਕਈ ਲੋਕ ਕੀ ਕਰਦੇ ਆ ਨਾ, ਇਹਨੂੰ ਪਲਟਦੇ ਨਹੀਂ ਹੈਗੇ, ਜਿੱਦਾਂ ਆਪਾਂ ਬਾਹਰੋਂ ਖਾਂਦੇ ਆ ਨਾ ਕਿਤੇ ਵੀ, ਤੇ ਉਹ ਇਹਨੂੰ ਪਲਟਦੇ ਨਹੀਂ, ਇੱਕੋ ਜਗ੍ਹਾ ਸੇਕ ਕੇ ਵਿੱਚ ਆਲੂ ਫਿਲ ਕਰਕੇ ਦੇ ਦਿੰਦੇ ਹਨ। ਬਟ ਆਪਣਾ ਘਰ ਬਣਾਉਣ ਦਾ ਇਹੀ ਫਾਇਦਾ ਆ ਕਿ ਅਸੀਂ ਇਹਦੇ ਦੋਨਾਂ ਸਾਈਡਾਂ ਤੋਂ ਸੇਕ ਕੇ ਫੇਰ ਹੀ ਦਵਾਂਗੇ ਬੱਚਿਆਂ ਨੂੰ। ਇਸ ਕਰਕੇ ਅਸੀਂ ਇਹਨੂੰ ਦੋਨਾਂ ਸਾਈਡਾਂ ਤੇ ਜਿਹੜਾ ਸੇਕ ਲੈਂਦੇ ਆ ਤਾਂ ਕਿ ਵਧੀਆ ਪੱਕ ਜਾਵੇ। ਘਰ ਦੀ ਬਣੀ ਹੋਈ ਚੀਜ਼ ਕਿਉਂ ਕੱਚੀ ਖਾਣੀ ਆਪਾਂ, ਹੈ ਨਾ ਜੀ? ਹੁਣ ਅਸੀਂ ਇਹਦੇ 'ਚ ਕਰਨ ਲੱਗੇ ਹਾਂ ਜੀ ਇਦਾਂ ਆਲੂ ਆਪਣੇ ਫਿਲ, ਜਿੰਨੇ ਤੁਸੀਂ ਖਾਣੇ ਆ ਜੀ ਫਿਲ ਕਰ ਸਕਦੇ ਹੋ, ਠੀਕ ਹੈ। ਹੁਣ ਮੈਂ ਇਹਨੂੰ ਫੋਲਡ ਕਰਕੇ ਇਦਾਂ ਉਤਾਰ ਲੈਣਾ। ਹਾਂਜੀ, ਡੋਸਾ ਸਾਡਾ ਬਣ ਕੇ ਦੇਖੋ ਜੀ ਬਿਲਕੁਲ ਰੈਡੀ ਆ। ਇਹਨੂੰ ਅਸੀਂ ਦੋਨਾਂ ਸਾਈਡਾਂ ਤੋਂ ਸੇਕਿਆ ਆ ਤਾਂ ਕਿ ਘਰ ਦੀ ਚੀਜ਼ ਬਣੀ ਦਾ ਫਿਰ ਫਾਇਦਾ ਕੀ ਆ ਜੇ ਅਸੀਂ ਇੱਕੋ ਮਤਲਬ ਸਾਈਡ ਤੋਂ ਹੀ ਸੇਕ ਕੇ ਖਾ ਲਿਆ, ਠੀਕ ਹੈ ਜੀ। ਆਲੂ ਆਪਾਂ ਫਿਲ ਕਰ ਲਏ ਹੋਏ ਆ। ਬਹੁਤ ਹੀ ਜ਼ਿਆਦਾ ਦੇਖੋ ਜੀ ਕ੍ਰਿਸਪੀ ਬਣਿਆ, ਤੁਹਾਨੂੰ ਆਵਾਜ਼ ਵੀ ਆਈ ਹੋਊਗੀ ਟੁੱਟਣ ਦੀ। ਇਹਨੇ ਇੱਕ ਮਿੰਟ ਤੱਕ ਹੋਰ ਜਿਹੜਾ ਹੈ ਕਿ ਬਿਲਕੁਲ ਜ਼ਿਆਦਾ ਕ੍ਰਿਸਪੀ ਜਿਹਾ ਬਣ ਜਾਣਾ ਹੈ, ਠੀਕ ਹੈ। ਆ ਦੇਖੋ ਜੀ, ਤੁਸੀਂ ਵੀ ਦੱਸਣਾ ਜੀ ਖਾ ਕੇ ਤੁਹਾਨੂੰ ਕਿਵੇਂ ਦਾ ਲੱਗਿਆ। ਵੈਸੇ ਤਾਂ ਬਹੁਤ ਟੇਸਟੀ ਲੱਗਿਆ, ਜਿਵੇਂ ਦੀ ਸ਼ਕਲ ਆ ਦੇਖਣ ਨੂੰ ਬਹੁਤ ਵਧੀਆ ਲੱਗਦਾ। ਤੇ ਐਵੇਂ ਹੀ ਡੋਸਾ ਬਣਦਾ। ਮੈਂ ਦੂਸਰਾ ਡੋਸਾ ਤੁਹਾਨੂੰ ਫਿਰ ਤੋਂ ਪਾ ਕੇ ਦੱਸਦੀ ਹਾਂ। ਅਸੀਂ ਦੂਸਰਾ ਡੋਸਾ ਵੀ ਜਿਹੜਾ ਆ ਐਵੇਂ ਹੀ ਤਿਆਰ ਕਰਨਾ। ਬਸ ਇਹਦੀ ਵੀ ਹੁਣ ਦੋ ਮਿੰਟ ਤੱਕ ਇਹਨੇ ਵੀ ਬਣ ਜਾਣਾ। ਹਾਂਜੀ, ਸਾਡਾ ਜਿਹੜਾ ਦੂਸਰਾ ਡੋਸਾ ਸੀ ਉਹ ਵੀ ਬਣ ਕੇ ਬਿਲਕੁਲ ਰੈਡੀ ਹੋ ਗਿਆ ਹੋਇਆ। ਤੁਸੀਂ ਦੱਸਣਾ ਕਿ ਤੁਹਾਨੂੰ ਸਾਡੇ ਡੋਸਿਆਂ ਦੀ ਰੈਸਪੀ ਕਿਵੇਂ ਦੀ ਲੱਗੀ, ਕਿ ਜਾਂ ਮੇਰੀ ਅਲੱਗ ਆ, ਕਿ ਜਾਂ ਤੁਸੀਂ ਵੀ ਮੇਰੇ ਵਾਂਗੂ ਸੇਮ ਹੀ ਬਣਾਉਂਦੇ ਹੋ, ਤੇ ਕੌਣ ਕੌਣ ਡੋਸਿਆਂ ਦਾ ਸ਼ੌਕੀਨ ਆ, ਇਹ ਜ਼ਰੂਰ ਦੱਸਿਓ। ਦੇਖੋ ਜੀ, ਸੇਮ ਹੀ ਬਣੇ, ਦੇਖੋ ਕਿੰਨੇ ਵਧੀਆ ਨੇ ਜੀ, ਕ੍ਰਿਸਪੀ ਜੇ ਟੁੱਟ ਰਹੇ ਨੇ ਆਪਣੇ ਆਪ ਹੀ। ਤੇ ਅਸੀਂ ਹੁਣ ਇਦਾਂ ਇਹਨਾਂ ਨੂੰ ਸਰਵ ਕਰਾਂਗੇ ਤੇ ਦੇਖਣ ਨੂੰ ਬਹੁਤ ਜ਼ਿਆਦਾ ਟੇਸਟੀ ਲੱਗ ਰਹੇ ਨੇ ਤੇ ਹੋਪ ਕਰਦੀ ਕਿ ਤੁਸੀਂ ਵੀ ਬਹੁਤ ਹੀ ਇਹਨਾਂ ਨੂੰ ਲਾਈਕ ਕਰੋਗੇ। ਫੋਲਡ ਨਹੀਂ ਹੋ ਰਿਹਾ। ਤੇ ਦੇਖਿਓ ਮੇਰੀ ਰੈਸਪੀ ਨੂੰ ਵੀ ਕਿਵੇਂ ਬਣਾਈ ਆ ਮੈਂ, ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਬਣਾ ਕੇ ਦੇਖਿਓ। ਮਿਲਦੇ ਆ ਕਿਸੇ ਨੈਕਸਟ ਵਲੌਗ ਨਾਲ। Thank you.